ਪੁਲਿਸ ਅਤੇ ਸਿਹਤ ਵਿਭਾਗ ਵੱਲੋਂ ਸਾਂਝੇ ਤੌਰ ਤੇ ਛਾਪੇਮਾਰੀ ਕਰਕੇ ਸਾਈ ਨਗਰ ਵਿਖੇ ਨਜਾਇਜ਼ ਤੌਰ ਤੇ ਚੱਲ ਰਹੇ ਇੱਕ ਨਸ਼ਾ ਛੁਡਾਊ ਕੇਂਦਰ ਦੇ ਸੰਚਾਲਕ ਖਿਲਾਫ ਮਾਮਲਾ ਦਰਜ ਕੀਤਾ ਹੈ। ਦੱਸ ਦਈਏ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਸਾਈ ਨਗਰ ਵਿਖੇ ਇੱਕ ਮਕਾਨ ਵਿੱਚ ਨਜਾਇਜ਼ ਤੌਰ ਤੇ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ ਹੈ, ਜਿੱਥੇ ਪੁਲਿਸ ਅਤੇ ਸਿਹਤ ਵਿਭਾਗ ਵੱਲੋਂ ਸਾਂਝੇ ਤੌਰ ਤੇ ਰੇਡ ਕੀਤੀ ਗਈ। ਇਸ ਦੌਰਾਨ ਪੁਲਿਸ ਵੱਲੋਂ 18 ਨੌਜਵਾਨਾਂ ਨੂੰ ਉਕਤ ਜਗ੍ਹਾ ਤੋਂ ਸ਼ਿਫਟ ਕਰਕੇ ਸਰਕਾਰੀ ਕੇਂਦਰ ਵਿੱਚ ਭੇਜਿਆ ਗਿਆ। ਇਸ ਮੌਕੇ ਪੁਲਿਸ ਵੱਲੋਂ ਉਕਤ ਜਗ੍ਹਾ ਤੋਂ ਲਗਭਗ 700 ਖੁੱਲ੍ਹੀਆਂ ਗੋਲੀਆਂ ਬਰਾਮਦ ਵੀ ਕੀਤੀਆਂ ਹਨ। ਪੁਲਿਸ ਵੱਲੋਂ ਦੱਸਿਆ ਗਿਆ ਕਿ ਉਕਤ ਨਸ਼ਾ ਛੁਡਾਊ ਕੇਂਦਰ ਇੱਕ ਕਿਰਾਏ ਦੇ ਮਕਾਨ ਵਿੱਚ ਚਲਾਇਆ ਜਾ ਰਿਹਾ ਸੀ, ਜਿਸ ਪਾਸ ਕੋਈ ਵੀ ਕਾਗਜ਼ਾਤ ਮੌਜੂਦ ਨਹੀਂ ਸਨ। ਸ਼ਿਕਾਇਤ ਮਿਲਣ 'ਤੇ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ। ਪੁਲਿਸ ਵੱਲੋਂ ਉਕਤ ਨੌਜਵਾਨਾਂ ਨੂੰ ਨਸ਼ਾ ਛੁਡਾਉਣ ਲਈ ਸਰਕਾਰੀ ਕੇਂਦਰ ਵਿੱਚ ਰੱਖਿਆ ਜਾਵੇਗਾ, ਜਿੱਥੇ ਉਹਨਾਂ ਦਾ ਨਸ਼ਾ ਛੁਡਾਇਆ ਜਾਵੇਗਾ। ਪੁਲਿਸ ਵੱਲੋਂ ਕੇਂਦਰ ਦੇ ਸੰਚਾਲਕ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਕੋਠੀ ਨੂੰ ਸੀਲ ਕਰਕੇ ਕਾਰਵਾਈ ਕੀਤੀ ਜਾਵੇਗੀ।
ਮੈਮ, ਹਾਂਜੀ ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਸਾਈ ਨਗਰ ਦੇ ਵਿੱਚ ਜਿਹੜਾ ਹੈਗਾ ਇੱਕ ਗੈਰ ਕਾਨੂੰਨੀ ਨਸ਼ਾ ਛਡਾਊ ਜਿਹੜਾ ਹੈਗਾ ਸੈਂਟਰ ਚੱਲ ਰਿਹਾ ਹੈਗਾ, ਜਿਹਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਔਰ ਹੈਲਥ ਡਿਪਾਰਟਮੈਂਟ ਤੇ ਸਾਡਾ ਪੁਲਿਸ ਡਿਪਾਰਟਮੈਂਟ ਤਿੰਨਾਂ ਨੇ ਜਿਹੜੀ ਸੀ ਇੱਥੇ ਜੁਆਇੰਟ ਰੇਡ ਕੀਤੀ ਹੈ। ਸਾਈ ਨਗਰ ਦੇ ਵਿੱਚ ਇੱਕ ਮਕਾਨ ਦੇ ਵਿੱਚ ਜਿਹੜਾ ਸੀਗਾ ਨਸ਼ਾ ਛਡਾਊ ਸੈਂਟਰ ਚਲਾਇਆ ਹੋਇਆ ਸੀ, ਜਿਨ੍ਹਾਂ ਦੇ ਪਾਸ ਕੋਈ ਕਿਸੇ ਕਿਸਮ ਦਾ ਲਾਇਸੈਂਸ ਵਗੈਰਾ ਨਹੀਂ ਸੀਗਾ। ਜਦੋਂ ਅਸੀਂ ਰੇਡ ਕੀਤੀ ਤਾਂ ਇੱਥੇ ਜਿਹੜਾ ਸੀਗਾ ਸਾਨੂੰ 18 ਬੰਦੇ ਜਿਹੜੇ ਨੌਜਵਾਨ ਸੀਗੇ ਜਿਹੜੇ ਉਹ ਸਾਨੂੰ ਇੱਥੇ ਮਿਲੇ, ਜਿਹਨਾਂ ਨੂੰ ਨਸ਼ਾ ਛਡਾਉਣ ਦੇ ਲਈ ਇੱਥੇ ਇਹਨਾਂ ਨੇ ਰੱਖਿਆ ਹੋਇਆ ਸੀਗਾ। ਔਰ ਸਾਨੂੰ ਜਿਹੜਾ ਇੱਥੋਂ 870 ਕੁ ਕੈਪਸੂਲ ਔਰ ਗੋਲੀਆਂ ਜੋ ਲੂਜ਼ ਮਿਲੀਆਂ ਨੇ, ਉਹ ਮਿਲੀਆਂ ਨੇ। ਉਹ ਸਾਰੀਆਂ ਜਿਹੜੇ ਸੀ ਲੜਕੇ ਨੌਜਵਾਨ ਜਿਹੜੇ ਮਿਲੇ ਸੀ, ਉਹਨਾਂ ਨੂੰ ਅਸੀਂ ਜਿਹੜਾ ਹੈਲਥ ਡਿਪਾਰਟਮੈਂਟ ਦੀ ਹੈਲਪ ਦੇ ਨਾਲ ਜਿਹੜੇ ਸਾਡੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰਾ ਦਿੱਤਾ ਹੈਗਾ ਤੇ ਜਿਹੜੀਆਂ ਸਾਨੂੰ ਗੋਲੀਆਂ ਤੇ ਕੈਪਸੂਲ ਮਿਲੇ ਆ, ਉਹਨਾਂ ਦਾ ਅਸੀਂ ਪੁਲੰਦਾ ਤਿਆਰ ਕਰਕੇ ਜਿਹੜਾ ਹੈਗਾ ਹੈਲਥ ਡਿਪਾਰਟਮੈਂਟ ਦੇ ਹੈਂਡਓਵਰ ਕਰ ਦਿੱਤਾ ਹੈਗਾ। ਜਿਸ ਤਰ੍ਹਾਂ ਦੀ ਸਾਨੂੰ ਇਹਦੇ ਸੰਬੰਧ ਵਿੱਚ ਹੈਲਥ ਡਿਪਾਰਟਮੈਂਟ ਰਿਟਨ ਰਿਪੋਰਟ ਦੇਗਾ, ਉਸ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ।
ਸਰ, ਇਹ ਕਿੰਨੀ ਕੁ ਦੇਰ ਤੋਂ ਚਲਾਇਆ ਜਾ ਰਿਹਾ ਸੀ, ਪਤਾ ਲੱਗਿਆ ਕੁਛ?
ਇਹਦੇ ਬਾਰੇ ਜਿਹੜਾ ਹੈਗਾ ਗਾ, ਜਸਵਿੰਦਰ ਸਿੰਘ ਤੇ ਮਨਿੰਦਰ ਸਿੰਘ ਨਾਂ ਦੇ ਦੋ ਬੰਦੇ ਆ ਜਿਹੜੇ ਇਸ ਨੂੰ ਚਲਾ ਰਹੇ ਹੈਗੇ, ਜਿਹੜੇ ਉਹਨਾਂ ਦੇ ਅਰੈਸਟ ਕਰਨ ਤੇ ਕਾਫੀ ਜਿਹੜੇ ਤੱਥ ਉਹਨਾਂ ਦੇ ਅਰੈਸਟ ਕਰਨ ਤੋਂ ਸਾਹਮਣੇ ਆਉਣਗੇ। ਹੁਣ ਜਿਹੜੀ ਮੁੱਢਲੀ ਜਿਹੜੀ ਤਫਤੀਸ਼ ਕੀਤੀ ਅਸੀਂ, ਜੋ ਨੌਜਵਾਨ ਫੜੇ ਆ, ਉਹਨਾਂ ਤੋਂ ਪਤਾ ਲੱਗਿਆ ਵੀ ਇੱਕ ਮਹੀਨੇ ਤੋਂ ਜਿਹੜਾ ਹੈਗਾ ਇੱਥੇ ਉਹ ਐਡਮਿਟ ਨੇਗੇ ਤੇ ਇੱਥੇ ਇਹਨਾਂ ਦਾ ਇੱਕ ਮਹੀਨੇ ਤੋਂ ਇਹ ਸੈਂਟਰ ਚੱਲ ਰਿਹਾ।
ਹਿਰਾਸਤ 'ਚ ਵੀ ਲਿਆ ਕੋਈ ਬੰਦਾ ਜੀ ਕੋਈ?
ਨਹੀਂ, ਫਿਲਹਾਲ ਹਜੇ ਕੋਈ ਹਿਰਾਸਤ ਦੇ ਵਿੱਚ ਨਹੀਂ ਲਿਆ। ਅਸੀਂ ਜਿਹੜਾ ਹੈਗਾ ਜੇ ਸਾਰੀ ਇਹਦੀ ਇਨਕੁਆਇਰੀ ਕਰ ਰਹੇ ਹਾਂ। ਇਨਕੁਆਇਰੀ ਦੇ ਮੁਤਾਬਕ ਜੋ ਕਾਨੂੰਨ ਅਨੁਸਾਰ ਹੋਏਗੀ, ਅਸੀਂ ਕਾਰਵਾਈ ਕਰਾਂਗੇ।
ਜਿਹੜੇ ਮੁੰਡੇ ਰੱਖੇ ਆ, ਉਹ ਕਿੰਨੇ ਕੁ ਪੈਸੇ ਲੈਂਦੇ ਸੀ, ਕੋਈ ਜਾਣਕਾਰੀ ਸਾਹਮਣੇ ਆਈ?
ਉਹਦੇ ਬਾਰੇ ਜਦੋਂ ਉਹਨਾਂ ਬੰਦੇ ਨੂੰ ਅਸੀਂ ਫੜਾਂਗੇ ਜਾਂ ਉਹਨਾਂ ਦੇ ਬਾਰੇ ਕੋਈ ਕਾਰਵਾਈ ਕਰਾਂਗੇ, ਉਹਨਾਂ ਨੂੰ ਪੁੱਛਗਿੱਛ ਕਰਾਂਗੇ, ਤਦ ਹੀ ਇਹ ਗੱਲ ਸਾਹਮਣੇ ਆਊਗੀ ਕਿ ਉਹਨਾਂ ਤੋਂ ਕਿੰਨੇ ਪੈਸੇ ਜਿਹੜੇ ਸੀ ਲਏ ਜਾ ਰਹੇ।
ਮਕਾਨ ਮਾਲਕ ਤੇ ਵੀ ਕਿਸੇ ਤਰ੍ਹਾਂ ਦੀ ਕਾਰਵਾਈ ਹੋਈ?
ਦੇਖਦੇ ਹਾਂ ਜੀ, ਜੋ ਅੱਗੇ ਮਕਾਨ ਕਿਸ ਦਾ ਹੈਗਾ, ਇਹਦੇ ਬਾਰੇ ਜਿਹੜੀ ਹੈਗੀ ਨੈਕਸਟ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਸਾਹਮਣੇ ਆਊਗਾ।
ਇਹ ਸੀਲ ਕੀਤਾ ਜਾਊਗਾ ਜੀ?
ਹਾਂਜੀ, ਨਾਲ ਸਾਡੇ ਤਹਿਸੀਲਦਾਰ ਸਾਹਿਬ ਹੈ ਔਰ ਹੈਲਥ ਡਿਪਾਰਟਮੈਂਟ ਹੈ। ਜਿਸ ਤਰ੍ਹਾਂ ਦੀ ਵੀ ਜੋ ਕਾਨੂੰਨ ਅਨੁਸਾਰ ਕਾਰਵਾਈ ਹੋਏਗੀ, ਅਸੀਂ ਉਹ ਕੰਪਲੀਟ ਕਰ ਦੇਵਾਂਗੇ।
ਦੱਸੋ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਡਾਕਟਰ ਅਰੁਣ ਬੰਸਲ ਹੈ। ਇਹ ਇੱਕ ਜੁਆਇੰਟ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਜੁਆਇੰਟ ਇੱਕ ਇਲੀਗਲ ਨਸ਼ਾ ਛੁਡਾਊ ਕੇਂਦਰ ਦੀ ਇੱਕ ਰੇਡ ਸੀ, ਜਿੱਥੇ ਸਾਨੂੰ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਹੁਕਮ ਮਿਲਿਆ ਸੀ ਕਿ ਉੱਥੇ ਜਾ ਕੇ ਇਹ ਰੇਡ ਕਰੋ। ਤੇ ਉੱਥੇ ਸਾਨੂੰ ਜਦੋਂ ਉੱਥੇ ਰੇਡ ਕੀਤੀ ਤੇ ਪਾਇਆ ਗਿਆ ਕਿ ਇੱਕ ਅਵੈਧ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀ, ਇਹਦੇ ਕੋਲ ਲਾਇਸੈਂਸ ਨਹੀਂ ਹੈ। ਤੇ ਇੱਥੇ ਅਸੀਂ ਆ ਕੇ ਦੇਖਿਆ ਕਿ 19 ਮਰੀਜ਼ ਸੀਗੇ, ਜਿਨ੍ਹਾਂ ਵਿੱਚੋਂ 18 ਮਰੀਜ਼ ਸੀ ਤੇ ਇੱਕ ਬੰਦਾ ਜਿਹੜਾ 19ਵਾਂ ਸੀ, ਉਹ ਨਸ਼ਾ ਛੁਡਾਊ ਕੇਂਦਰ ਚਲਾ ਸੀ, ਕੇਅਰ ਟੇਕਰ ਸੀ। ਕੋਈ ਨਸ਼ਾ ਬਾਕੀ ਨਸ਼ਾ ਕਰਨ ਵਾਲੇ ਮਰੀਜ਼ ਸੀ, ਉਹਨਾਂ ਨੂੰ ਅਸੀਂ ਆਪਣੇ ਸਰਕਾਰੀ ਰੀਹੈਬਿਲਿਟੇਸ਼ਨ ਸੈਂਟਰ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਬਾਕੀ ਅੱਗੇ ਦੀ ਕਾਰਵਾਈ ਹੈ ਪੁਲਿਸ ਕਰ ਰਹੀ ਹੈ।
ਦਵਾਈਆਂ ਕਿਸ ਤਰ੍ਹਾਂ ਦੀਆਂ ਮਿਲੀਆਂ ਮੈਡੀਸਨ?
ਕੋਈ ਦਵਾਈਆਂ ਸਰ, ਕੋਈ ਇੱਦਾਂ ਦੀ ਦਵਾਈਆਂ ਕੋਈ ਨਹੀਂ ਮਿਲੀਆਂ, ਕੁਝ ਲੂਜ਼ ਟੈਬਲੇਟਸ ਵਗੈਰਾ ਮਿਲੀਆਂ। ਉਹ ਅੱਗੇ ਅਸੀਂ ਦੇਖ ਰਹੇ ਹਾਂ ਕਿ ਉਹਦੀ ਕੀ ਕਾਰਵਾਈ ਕਰਨੀ ਹੈ।
ਸਰ, ਇਹ ਕਿੰਨੇ ਟਾਈਮ ਤੋਂ ਚਲਾ
ਸਰ, ਜੋ ਇੱਥੋਂ ਆਸੇ ਪਾਸੇ ਲੋਕਾਂ ਤੋਂ ਜਾਂ ਪਤਾ ਲੱਗਿਆ ਜਾਂ ਮਰੀਜ਼ਾਂ ਨੇ ਦੱਸਿਆ ਹੈ, ਲਗਭਗ ਜ਼ਿਆਦਾ ਤਾਂ ਪੁਰਾਣਾ ਤਾਂ ਨਹੀਂ ਹੈ, ਮਹੀਨੇ ਕੁ ਹੀ ਚੱਲ ਰਿਹਾ।
ਓਨਰ ਕੌਣ ਹੈ?
ਓਨਰ ਤਾਂ ਹਾਲੇ ਨਹੀਂ ਪਤਾ ਲੱਗਿਆ, ਜੋ ਨਾਲ ਦੇ ਬੰਦਿਆਂ ਨੇ ਦੱਸਿਆ ਕਿ ਉਹ ਹਾਲੇ ਕੋਈ ਅਸੀਂ ਹਾਲੇ ਮੀਡੀਆ 'ਚ ਕੋਈ ਖੁੱਲ੍ਹ ਕੇ ਨਹੀਂ ਦੱਸ ਸਕਦੇ, ਬਾਕੀ ਹਾਲੇ ਕਾਰਵਾਈ ਚੱਲਦੀ ਉਸ ਚੀਜ਼ ਤੇ।
ਕੋਈ ਸੀਲ ਵੀ ਕੀਤਾ ਜਾਊਗਾ ਇਸ ਤਰ੍ਹਾਂ?
ਹਾਂਜੀ, ਜੋ ਬਿਲਡਿੰਗ ਹੈ ਉਹਨੂੰ ਸੀਲ ਕਰ ਰਹੀ ਹੈ ਪੁਲਿਸ।
ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ?
ਸਰ।